ਸਤਿ ਸ਼੍ਰੀ ਅਕਾਲ ਵੀ ਮਿੱਤਰੋ, ਕੀ ਹਾਲ ਚਾਲ ਹੈ? ਠੀਕ ਠਾਕ ਹੋ? ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਸੇਖਾ ਦੇ ਵਿੱਚ, ਜਿੱਥੇ ਆਪਾਂ ਨੂੰ ਬੁਲਾਇਆ ਗਿਆ ਸੀ ਸਰਦਾਰ ਪਰਮਜੀਤ ਸਿੰਘ ਸੇਖਾ ਢਿੱਲੋਂ ਸਾਹਿਬ, ਉਹਨਾਂ ਦੀ ਬਦੌਲਤ ਆਪਾਂ ਇੱਥੇ ਪਹੁੰਚੇ ਹਾਂ।
ਤਨ ਸੇਤੀ ਮਸਕਰੀ ਕੁਲ ਡੋਬਣ ਕੀ ਰੀਤ। ਕਹਿੰਦੇ ਕਦੇ ਰੱਬ ਦੇ ਪਿਆਰੇ ਨੂੰ ਟਿੱਚਰ ਨਹੀਂ ਕਰਨੀ ਚਾਹੀਦੀ। ਉਹਦਾ ਬਣਾਇਆ ਹੋਇਆ ਮਖੌਲ ਵੀ ਸਾਡੀਆਂ ਕੁਲਾਂ ਡੋਬ ਸਕਦਾ ਹੈ। ਬਾਣੀ ਐਡਾ ਦਇਆ ਦੇ ਘਰ ਵਿੱਚ ਹੈ ਮਾਲਕ। ਤੂੰ ਕੌਡੀ ਟੇਕ ਲਵੇਂ, ਭਾਗ ਨਹੀਂ। ਭਗਤ ਭਾਏ ਕੌਡੀ ਅਗਰ ਭਾਗ ਰਾਖੈ ਤਾਹੇ ਗੁਰ ਸਰਬ ਨਿਧਾਨ ਦਾਨ ਦੇ। ਸਰਬ ਨਿਧਾਨ ਦਾ ਅਰਥ ਹੁੰਦਾ ਸਾਰੇ ਖਜ਼ਾਨੇ। ਤੈਨੂੰ ਧੀਆਂ ਪੁੱਤਰਾਂ ਦੀ ਕਮੀ ਨਹੀਂ ਛੱਡਣੀ, ਤੈਨੂੰ ਪਦਾਰਥਾਂ ਦੀ, ਤੈਨੂੰ ਮਹਿਲਾਂ ਦੀ ਕਮੀ ਨਹੀਂ ਛੱਡਣੀ। ਧਰ ਧਰ ਭੁੱਲੇਗਾ, ਤੂੰ ਕਹੇਗਾ ਮਾਲਕਾ ਮੈਨੂੰ ਚਾਹੀਦਾ ਨਹੀਂ ਕੁਛ, ਉਹਨੇ ਹੋਰ ਦੇਣਾ ਤੈਨੂੰ ਫਿਰ। ਜਿੱਦਣ ਤੂੰ ਭਰੋਸਾ ਕਰਕੇ ਆ ਗਿਆ, ਸਾਡਾ ਵਿਸ਼ਵਾਸ ਨਹੀਂ ਬਣਦਾ ਸਤਿਗੁਰੂ ਤੇ। ਇੱਥੇ ਖੜੇ ਆ, ਅੱਜ ਕੱਲ ਉੱਥੇ ਚੱਲ ਗਏ, ਪਰਸੋਂ ਉੱਥੇ ਚੱਲ ਗਏ ਆ, ਸਾਡਾ ਮਨ ਨਹੀਂ ਟਿਕਦਾ, ਸਾਡਾ ਮਨ ਨਹੀਂ ਵਸ ਵਿੱਚ ਹੈਗਾ। ਜਿੱਦਣ ਮਨ ਟਿਕਾ ਕੇ ਆ ਗਿਆ, ਫਿਰ ਵੇਖ ਗੁਰੂ ਕੇ ਘਰ ਦੀਆਂ ਰਹਿਮਤਾਂ ਕਿੱਡੀਆਂ ਵਰਤਦੀਆਂ। ਜਦੋਂ ਮਹਾਰਾਜ ਨੇ ਵੇਖਿਆ ਵੀ ਇਹ ਗਰੀਬ ਸਿੱਖ ਹੈ, ਢਾਲ ਬਣਾ ਕੇ ਲਿਆਇਆ, ਬਹੁਤ ਖੁਸ਼ ਹੋਏ ਗੁਰੂ ਗੋਬਿੰਦ ਸਿੰਘ ਮਹਾਰਾਜ। ਕਹਿੰਦੇ ਵੀ ਪ੍ਰੇਮੀਆ, ਤੂੰ ਤੇ ਸਾਰਿਆਂ ਤੋਂ ਹੀ ਅੱਗੇ ਨਿਕਲਿਆ, ਬੜੀ ਸੋਹਣੀ ਢਾਲ ਬਣਾਈ ਹੈ, ਬੜੀ ਮਜ਼ਬੂਤ ਬਣਾਈ ਹੈ। ਸਿੱਖਾਂ ਨੇ ਵੇਖੀ, ਕੋਲ ਖੜੇ ਸਿੱਖਾਂ ਨੇ, ਕਿਉਂਕਿ ਸਤਿਗੁਰੂ ਸ਼ਸਤਰਾਂ ਦੇ, ਅਸਲੇ ਦੇ ਸ਼ੌਕੀਨ ਸੀ ਮਹਾਰਾਜ, ਰੱਖਦੇ ਸੀ ਚੰਗਾ ਅਸਲਾ, ਸ਼ਸਤਰ ਚੰਗੇ ਰੱਖਦੇ, ਘੋੜੇ ਚੰਗੇ ਰੱਖਦੇ ਸੀਗੇ। ਕੋਲ ਖੜੇ ਸਿੱਖਾਂ ਨੇ ਵੇਖਿਆ, ਕਹਿੰਦੇ ਮਹਾਰਾਜ ਬੜਾ ਸੋਹਣੀ ਢਾਲ ਲੈ ਕੇ ਆਇਆ ਭਾਈ ਲਾਲ ਸਿੰਘ ਗੁੱਜਰ। ਗਰੀਬ ਨਵਾਜ ਕਹਿੰਦੇ ਹਾਂ ਭਾਈ, ਵਾਕਈ ਬਹੁਤ ਸੋਹਣੀ ਹੈ। ਹੁਣ ਇੱਕ ਗੱਲ ਸਾਡਾ ਸੁਭਾਅ ਹੁੰਦਾ ਹੈ, ਕੋਈ ਸਾਡੀ ਤਕੜਾ ਬੰਦਾ ਥੋੜੀ ਜਿਹੀ ਵਡਿਆਈ ਕਰਦੇ ਨਾ, ਸਾਡਾ ਮੋਢਾ ਵੀ ਥਾਪੜ ਦੇ ਕੋਈ ਤਕੜਾ ਬੰਦਾ, ਤੇ ਸਾਡੇ ਜ਼ਮੀਨ ਤੇ ਪੈਰ ਨਹੀਂ ਲੱਗਦੇ ਹੈਗੇ। ਫਿਰ ਸਾਨੂੰ ਇਹ ਹੁੰਦਾ ਵੀ ਮੈਨੂੰ ਫਲਾਣੇ ਸਿਉਂ ਦਾ ਥਾਪੜਾ ਮਿਲਿਆ ਹੋਇਆ, ਹੁਣ ਮੈਂ ਕਿਸੇ ਨੂੰ ਕੀ ਜਾਣਦਾ। ਭਾਵ ਅੰਦਰ ਹਉਮੈ ਆ ਜਾਂਦੀ, ਹੰਕਾਰ ਆ ਜਾਂਦਾ ਸਾਡੇ, ਜਦੋਂ ਕੋਈ ਤਕੜਾ ਬੰਦਾ ਸਾਡੀ ਵਡਿਆਈ ਕਰ ਦੇਵੇ। ਵਡਿਆਈ ਨੂੰ ਹਾਜ਼ਮ ਕਰਨਾ ਬਹੁਤ ਔਖਾ ਹੈ ਪਿਆਰਿਓ। ਕੋਈ ਸਾਡਾ ਮਾਨ ਕਰੇ, ਸਾਡਾ ਸਤਿਕਾਰ ਕਰੇ, ਉਹਨੂੰ ਹਾਜ਼ਮ ਕੋਈ ਬਿਰਲਾ ਕਰ ਸਕਦਾ। ਜਦੋਂ ਭਾਈ ਲਾਲ ਸਿੰਘ ਗੁੱਜਰ ਦੀ ਵਡਿਆਈ ਕੀਤੀ ਮਹਾਰਾਜ ਨੇ ਵੀ ਬੜੀ ਸੋਹਣੀ ਢਾਲ ਹੈ, ਇਹਨੂੰ ਹੰਕਾਰ ਹੋ ਗਿਆ ਵੀ ਸਾਰਿਆਂ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਜਿਹੜੀ ਤੂੰ ਢਾਲ ਦੀ ਗੱਲ ਕਰਦਾ, ਲੋਹਾ ਇੱਕ ਐਸੀ ਧਾਤ ਹੈ ਵੀ ਇਹ ਤਾਂ ਸਮੇਂ ਨਾਲ ਪੈ ਕੇ ਆਪ ਵੀ ਖੁਰ ਜਾਂਦਾ, ਪਿਘਲ ਜਾਂਦਾ, ਜਰ ਲੱਗ ਜਾਂਦੀ ਹੈ, ਕਮਜ਼ੋਰ ਹੋ ਜਾਂਦਾ ਹੈ। ਤੇ ਜਦੋਂ ਤੇਰੀ ਢਾਲ ਦਾ ਨਿਸ਼ਾਨਾ ਸਤਿਗੁਰੂ ਪਰਖਣਗੇ, ਉਹਨਾਂ ਸਾਹਮਣੇ ਕਿਹੜੀ ਚੀਜ਼ ਟਿਕੀ ਰਹਿ ਸਕਦੀ ਹੈ? ਉਹ ਤਾਂ ਦੀਨ ਦੁਨੀ ਦੇ ਮਾਲਕ ਨੇ। ਕਹਿੰਦੇ ਵੀ ਤੂੰ ਗਲਤੀ ਕਰਿਆ, ਤੂੰ ਤਾਂ ਹੰਕਾਰ ਹੋ ਗਿਆ ਤੈਨੂੰ, ਤੂੰ ਤਾਂ ਮਾਨ 'ਚ ਹੀ ਗੱਲ ਕਹਿ ਕੇ ਆ ਗਿਆ, ਹੁਣ ਕੱਲ ਨੂੰ ਦੇਖਦੇ ਕੀ ਬਣਦਾ ਤੇਰਾ। ਸਾਰੇ ਸਿੱਖ ਵੇਖਣਗੇ, ਲੋਕ ਵੇਖਣਗੇ, ਸਾਰੇ ਜਿਹੜੇ ਮਹਾਰਾਜ ਦੇ ਕੋਲ ਹੋਣਗੇ।
ਜਦੋਂ ਭਾਈ ਲਾਲ ਸਿੰਘ ਨੂੰ ਉਹ ਸਿੱਖ ਨੇ ਦੱਸਿਆ ਨਾ, ਉਹਦੇ ਮਨ ਨੂੰ ਸਮਝ ਆਈ ਤੇ ਆਪਦੀ ਭੁੱਲ ਉਹਨੂੰ ਸਾਹਮਣੇ ਦਿਖੀ ਵੀ ਗੱਲ ਤੇ ਸਹੀ ਹੈ, ਮੈਂ ਤੇ ਸਤਿਗੁਰਾਂ ਨੂੰ ਐਡਾ ਬਚਨ ਕਹਿ ਕੇ ਆ ਗਿਆ ਵੀ ਮਹਾਰਾਜ ਮੇਰੀ ਢਾਲ ਵਿੱਚ ਦੀ ਨਿਸ਼ਾਨਾ ਨਹੀਂ ਲੰਘ ਸਕਦਾ, ਸਤਿਗੁਰਾਂ ਨੇ ਨਿਸ਼ਾਨਾ ਲਾਤਾ ਤੇ ਲੋਕਾਂ ਨੇ ਮੇਰੇ ਤੇ ਹੱਸਣਾ, ਮਜ਼ਾਕ ਕਰਨਾ ਮੇਰਾ ਵੀ ਗੱਲਾਂ ਵੱਡੀਆਂ ਕਰਦਾ ਸੀ ਤੇ ਉਹ ਪਾੜ ਕੇ ਰੱਖਤੀ ਢਾਲ ਇਹਦੀ। ਫੇਰ ਭਾਈ ਲਾਲ ਸਿੰਘ ਕਹਿੰਦਾ, ਅਰਦਾਸ ਵਿੱਚ ਮੈਂ ਤਾਕਤ ਤੁਹਾਡੇ ਨਾਲ ਵਚਨ ਸਾਂਝਾ ਕਰਦਾ ਵੀ ਤੁਸੀਂ ਵੀ ਅਰਦਾਸ ਕਰਨੀ ਮਹਾਰਾਜ ਦੇ ਘਰ ਵਿੱਚ, ਬਹੁਤ ਵੱਡੀ ਤਾਕਤ ਹੈ ਅਰਦਾਸ ਵਿੱਚ। ਸਾਡੀਆਂ ਭੁੱਲਾਂ ਬਖਸ਼ ਦਿੰਦੀ ਹੈ ਜੇ ਅਸੀਂ ਅਰਦਾਸ ਕਰੀਏ ਮਹਾਰਾਜ ਦੇ ਘਰ ਵਿੱਚ ਜੁੜ ਕੇ ਮਨ ਚਿੱਤ ਨਾਲ ਕਰ ਲਈਏ। ਭਾਈ ਲਾਲ ਸਿੰਘ ਕਹਿੰਦਾ ਵੀ ਫਿਰ ਹੁਣ ਮੈਂ ਕੀ ਕਰਾਂ? ਉਹਨੂੰ ਜਿਹੜਾ ਕੋਲ ਸਿੱਖ ਖੜਾ ਸੀ, ਉਹ ਕਹਿੰਦਾ ਵੀ ਇੱਕ ਕੰਮ ਕਰ, ਸਤਿਗੁਰੂ ਮਹਾਰਾਜ ਜੀ ਨੇ ਪੰਜ ਸਿੱਖਾਂ ਨੂੰ ਅਥਾਰਟੀ ਦਿੱਤੀ, ਹੱਕ ਦਿੱਤਾ ਵੀ ਪੰਜਾਂ ਦਾ ਬਚਨ ਤਾਂ ਮਹਾਰਾਜ ਵੀ ਮੋੜਦੇ ਨਹੀਂ ਹੈਗੇ, ਪਿਆਰ ਕਰਦੇ ਆਪਣੇ ਪੰਜ ਪਿਆਰਿਆਂ ਨੂੰ, ਪੰਜ ਸਿੱਖਾਂ ਨੂੰ। ਤੂੰ ਐਂ ਕਰ, ਅੱਜ ਪੰਜ ਸਿੰਘਾਂ ਨੂੰ ਪ੍ਰਸ਼ਾਦਾ ਛਕਾ ਕੇ ਅਰਦਾਸ ਕਰ ਦੇ ਤੇ ਆਪਦੀ ਭੁੱਲ ਬਖਸ਼ਾ ਲੈ, ਬਖਸ਼ਿਆ ਜਾਏਗਾ। ਉਹਨੇ ਉਦਾਂ ਹੀ ਕੀਤਾ ਪਿਆਰਿਓ, ਸ਼ਾਮੀਂ ਸਿੰਘਾਂ ਨੂੰ ਇਕੱਠਿਆਂ ਕੀਤਾ, ਪੰਜ ਨੂੰ ਬੁਲਾਇਆ, ਸੱਦਾ ਦਿੱਤਾ ਤੇ ਪ੍ਰਸ਼ਾਦਾ ਛਕਾਇਆ। ਜਦੋਂ ਅਰਦਾਸ ਕਰਨੀ ਸੀ ਪ੍ਰਸ਼ਾਦਾ ਛਕ ਕੇ ਤੇ ਕਹਿਣ ਲੱਗਿਆ ਜੀ ਮੇਰੀ ਬੇਨਤੀ ਕਰਿਓ ਸਤਿਗੁਰਾਂ ਦੇ ਚਰਨਾਂ 'ਚ, ਮੈਥੋਂ ਭੁੱਲ ਹੋ ਗਈ, ਗਲਤੀ ਹੋ ਗਈ, ਮੈਂ ਬਚਨ ਵੱਡਾ ਕਹਿ ਆਇਆ ਮਾਨ ਵਿੱਚ, ਹੰਕਾਰ ਵਿੱਚ। ਕੱਲ੍ਹ ਨੂੰ ਸਤਿਗੁਰੂ ਮੇਰੀ ਢਾਲ ਦਾ ਨਿਸ਼ਾਨਾ ਪਰਖਣਗੇ ਤੇ ਮਹਾਰਾਜ ਮੇਰੀ ਕੱਲ੍ਹ ਨੂੰ ਲਾਜ ਰੱਖ ਦੇਣ, ਬਸ ਤੁਸੀਂ ਇਹੀ ਅਰਦਾਸ ਕਰੋ, ਜਿਵੇਂ ਮਰਜ਼ੀ ਰੱਖਣ ਮਹਾਰਾਜ ਮੇਰੀ ਇੱਜ਼ਤ ਰੱਖ ਦੇਣ, ਨਹੀਂ ਲੋਕਾਂ ਨੇ ਮੇਰੇ ਤੇ ਹੱਸਣਾ, ਮੇਰੀ ਬਦਨਾਮੀ ਹੋਣੀ ਹੈ, ਮੇਰੀ ਬੇਇੱਜ਼ਤੀ ਹੋਣੀ ਹੈ। ਬਦਨਾਮੀ ਤੋਂ ਹਰੇਕ ਡਰਦਾ ਹੈ। ਅਰਦਾਸ ਹੋ ਗਈ। ਦੂਜਾ ਦਿਨ ਆਇਆ, ਭਾਈ ਲਾਲ ਸਿੰਘ ਗੁੱਜਰ ਸਤਿਗੁਰੂ ਮਹਾਰਾਜ ਜੀ ਦੇ ਸਾਹਮਣੇ ਹੋਇਆ ਤੇ ਪਾਤਸ਼ਾਹ ਨੇ ਕਿਹਾ, ਭਾਈ ਆ ਗਿਆ ਪ੍ਰੇਮੀਆ, ਲਿਆ ਫਿਰ ਤੇਰੀ ਢਾਲ ਪਰਖੀਏ। ਇਹਨੂੰ ਪਤਾ ਲੱਗ ਗਿਆ ਵੀ ਮੈਂ ਕੱਲ੍ਹ ਗਲਤੀ ਕਰ ਬੈਠਾ ਸੀ। ਇਹ ਕਹਿੰਦਾ, ਮਹਾਰਾਜ ਬਖਸ਼ਿਓ ਮੈਨੂੰ, ਮੇਰੀਆਂ ਭੁੱਲਾਂ ਬਖਸ਼ਿਓ, ਮੈਥੋਂ ਕੱਲ੍ਹ ਗਲਤੀ ਹੋ ਗਈ। ਮਹਾਰਾਜ ਕਹਿੰਦੇ, ਚੱਲ ਭਾਈ, ਸਾਰੀ ਸੰਗਤ ਖੜ੍ਹੀ ਹੈ, ਤੂੰ ਹੀ ਤੇ ਕੱਲ੍ਹ ਕਹਿ ਕੇ ਗਿਆ ਸੀਗਾ ਵੀ ਢਾਲ ਪਰਖਿਓ। ਮਹਾਰਾਜ ਚੱਲ ਦੂਰ ਜਾ ਕੇ ਖਲੋ ਜਾ। ਦੂਰ ਜਾ ਖੜਿਆ ਭਾਈ ਲਾਲ ਸਿੰਘ ਗੁੱਜਰ। ਸਤਿਗੁਰਾਂ ਨੇ ਸਿੱਖ ਤੋਂ ਰਾਈਫਲ ਮੰਗਾਈ। ਜਦੋਂ ਪਾਤਸ਼ਾਹ ਨੇ ਗੁਰਮੁਖ ਪਿਆਰਿਓ ਢਾਲ ਵੱਲ ਨਿਸ਼ਾਨਾ ਲਾ ਕੇ ਬਿੰਨ੍ਹਣ ਲੱਗੇ ਨਾ, ਜਦੋਂ ਸਿਸਤ ਬਿੰਨ੍ਹੀ ਤੇ ਘੋੜਾ ਦੱਬਣ ਲੱਗੇ ਪਾਤਸ਼ਾਹ, ਮਹਾਰਾਜ ਜੀ ਨੇ ਰਾਈਫਲ ਦਾ ਮੂੰਹ ਥੱਲੇ ਕਰ ਲਿਆ ਤੇ ਨਿਸ਼ਾਨਾ ਲਾਇਆ ਨਹੀਂ ਹੈ। ਸਾਰੇ ਕੋਲ ਖੜ੍ਹੇ ਸਿੱਖ ਵੇਖਦੇ ਆ ਵੀ ਗੱਲ ਕੀ ਹੋ ਗਈ, ਸਤਿਗੁਰੂ ਨਿਸ਼ਾਨਾ ਲਾਉਂਦੇ ਲਾਉਂਦੇ ਕਿਉਂ ਰੁਕ ਗਏ ਆ?
ਥੋੜ੍ਹਾ ਸਮਾਂ ਰੁਕ ਕੇ, ਕੁਝ ਸੋਚ ਵਿਚਾਰ ਕੇ ਮਹਾਰਾਜ ਫੇਰ ਦੂਸਰੀ ਵਾਰੀ ਰਾਈਫਲ ਦਾ ਨਿਸ਼ਾਨਾ ਬਿੰਨ੍ਹਦੇ ਆ ਤੇ ਜਦੋਂ ਹੀ ਘੋੜਾ ਦੱਬਣ ਲੱਗਦੇ ਆ, ਮਹਾਰਾਜ ਜਦੇ ਹੀ ਰਾਈਫਲ ਥੱਲੇ ਕਰ ਲਿਆ ਕਰਨ। ਸਿੱਖ ਕਹਿੰਦੇ ਆ ਵੀ, ਕਹਿੰਦੇ, ਸੱਚੇ ਪਾਤਸ਼ਾਹ, ਗੱਲ ਕੀ ਹੋਈ, ਤੁਸੀਂ ਨਿਸ਼ਾਨਾ ਕਿਉਂ ਨਹੀਂ ਲਾਉਂਦੇ ਢਾਲ ਤੇ? ਤੁਸੀਂ ਤੇ ਅਰਦਾਸ ਕਰਾਈ ਮਹਾਰਾਜ ਚਰਨਾਂ ਵਿੱਚ ਕਿ ਮੇਰੀ ਲਾਜ ਰੱਖ ਦਿਓ ਸੱਚੇ ਪਾਤਸ਼ਾਹ। ਉਹ ਕਹਿੰਦੇ, ਮਹਾਰਾਜ, ਕਾਰਨ ਕੀ? ਸੱਚੇ ਪਾਤਸ਼ਾਹ ਕਹਿੰਦੇ, ਅਸੀਂ ਨਿਸ਼ਾਨਾ ਨਹੀਂ ਪਰਖ ਸਕਦੇ। ਮਹਾਰਾਜ, ਕਿਉਂ? ਕਹਿੰਦੇ, ਭਾਈ, ਅਸੀਂ ਜਦੋਂ ਹੀ ਭਾਈ ਲਾਲ ਸਿੰਘ ਗੁੱਜਰ ਦੀ ਢਾਲ ਵੱਲ ਰਾਈਫਲ ਕਰਕੇ ਸਿਸਤ ਬਿੰਨ੍ਹਦੇ ਆਂ, ਜਦੋਂ ਹੀ ਅਸੀਂ ਘੋੜਾ ਨੱਪਣ ਲੱਗਦੇ ਆਂ ਨਾ, ਇਹਦੀ ਢਾਲ ਦੇ ਮੂਹਰੇ ਨੌ ਪਾਤਸ਼ਾਹੀਆਂ ਆ ਕੇ ਖੜੋ ਜਾਂਦੀਆਂ। 10ਵੇਂ ਪਾਤਸ਼ਾਹ ਦੇ ਬਚਨ। ਅਸੀਂ ਇੱਕ ਵਾਰ ਵੇਖਿਆ, ਅਸੀਂ ਦੋ ਵਾਰੀ ਵੇਖਿਆ ਵੀ ਸਾਨੂੰ ਭੁਲੇਖਾ ਨਾ ਪੈਂਦਾ ਹੋਵੇ। ਤੀਜੀ ਵਾਰ ਅਜਮਾ ਕੇ ਵੇਖਿਆ ਸੀ, ਜਦੋਂ ਹੀ ਇਹਦੀ ਢਾਲ ਤੇ ਨਿਸ਼ਾਨਾ ਲਾਉਣ ਲੱਗਦੇ ਆ, ਨੌ ਪਾਤਸ਼ਾਹੀਆਂ ਇਹ ਭਾਈ ਲਾਲ ਸਿੰਘ ਦੀ ਗੁੱਜਰ ਦੀ ਅਰਦਾਸ ਪੂਰੀ ਕਰਨ ਵਾਸਤੇ ਇਹਦੀ ਢਾਲ ਦੇ ਮੂਹਰੇ ਕਵਚ ਬਣ ਕੇ ਖੜ੍ਹ ਜਾਂਦੀਆਂ। ਇਸ ਕਰਕੇ ਅਸੀਂ ਇਹਦੀ ਢਾਲ ਦਾ ਨਿਸ਼ਾਨਾ ਨਹੀਂ ਪਰਖ ਸਕਦੇ। ਸਾਰੀ ਸੰਗਤ ਹੈਰਾਨ ਹੋ ਗਈ ਵੇਖ ਕੇ। ਜਦੋਂ ਭਾਈ ਲਾਲ ਸਿੰਘ ਗੁੱਜਰ ਨੇ ਸੁਣਿਆ ਕਿ ਨੌ ਪਾਤਸ਼ਾਹੀਆਂ ਸਾਨੂੰ
ਹਮਰੀ ਗਤ ਮਿੱਤਰ ਤੁਮਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਪਿਆਰਿਆ। ਕਹੁ ਨਾਨਕ ਸਭ ਤੇ ਵਡਿਆਈ, ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ।
ਬੋਲਣਾ ਜੀ, ਸਤਿਨਾਮ ਸ੍ਰੀ ਵਾਹਿਗੁਰੂ, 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 ਵਾਹਿਗੁਰੂ। ਕੀਨੇ ਤਾਪ ਨਿਵਾਰਨ ਹਾਰਾ, ਦੁਖਾਂ ਕਾ ਸੁਖ ਦਾਸ, ਕੋ ਵੇਗਣ ਨਾ ਕੋ ਲਾਗੈ, ਜਾ ਕੀ ਪ੍ਰਮਾਦ ਅਰਦਾਸ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਵਤੀ ਸਿਮਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਈ ਸਹਾਇ। ਅਰਜਨ ਹਰਗੋਬਿੰਦ ਨਾਮ ਸਿਮਰੈ, ਸ੍ਰੀ ਹਰਿ ਰਾਇ ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਆ ਕਰੁਣਾ ਨਿਧਿ ਆਵੈ ਧਾਇ, ਸਭ ਥਾਈ ਹੋਈਂ ਜੀ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਪੰਥ ਦੇ ਵਾਲੀ, ਦੇਗ ਤੇਗ ਦੇ ਧਨੀ, ਧਾਰਮਿਕ ਪਿਤਾ, ਸਭ ਥਾਈ ਹੋਈਂ ਜੀ ਸਹਾਇ, ਸਭ ਥਾਈ ਹੋਈਂ ਜੀ ਸਹਾਇ। ਦਸਾਂ ਸਤਿਗੁਰਾਂ ਦੇ ਅਨੁਭਵ ਗਿਆਨ ਸਰੂਪ, ਹਾਜ਼ਰਾ ਹਜੂਰ, ਜ਼ਾਹਰਾ ਜ਼ਹੂਰ, ਤਖਤ ਚਾਵਰ ਛਤਰ ਜੀ ਕੇ ਮਾਲਕ, ਕਰੁਣਾ ਨਿਧਾਨ, ਪਰਮ ਕਿਰਪਾਲ, ਜੁਗ ਜੁਗ ਅਟਲ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਰਸ਼ਨ ਦੀਦਾਰ, ਪਾਠ ਮਹਾਤਮ ਉਪਦੇਸ਼ ਜੀ ਕਾ ਧਿਆਨ ਧਰ ਕੇ ਸਾਧ ਸੰਗਤ ਖਾਲਸਾ ਸਾਹਿਬ ਬੋਲਣਾ ਜੀ। ਸਤਿਗੁਰਾਂ ਦੇ ਸਾਜੇ ਨਿਵਾਜੇ, ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨੇ ਨਾਮ ਜਪਿਆ, ਵੰਡ ਕੇ ਛਕਿਆ। ਦੇਗ ਚਲਾਈ ਤੇਗ ਵਾਹੀ, ਦੇਖ ਸੁਣ ਕੇ ਅਣਡਿੱਠ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਸਾਧ ਸੰਗਤ ਖਾਲਸਾ ਸਾਹਿਬ ਬੋਲਣਾ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਜੁਦਾ ਕਰਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਈ। ਤਿਨ੍ਹਾਂ ਸ਼ਹੀਦਾਂ, ਸੰਤਾਂ, ਭਗਤਾਂ, ਮਹਾਂਪੁਰਸ਼ਾਂ ਦੀ ਸਰਬੋਤਮ ਪਵਿੱਤਰ ਘਾਲ ਕਮਾਈ ਦਾ ਧਿਆਨ ਧਰ ਕੇ ਸਾਧ ਸੰਗਤ ਖਾਲਸਾ ਸਾਹਿਬ ਬੋਲਣਾ। ਪੰਜਾਂ ਤਖਤਾਂ, ਸਰਬੱਤ ਗੁਰਦੁਆਰਾ ਜੀ ਕਾ ਸਰੋਵਰਾਂ ਨਿਸ਼ਾਨਾਂ ਦਾ ਧਿਆਨ ਧਰ ਕੇ ਸਾਧ ਸੰਗਤ ਖਾਲਸਾ ਸਾਹਿਬ ਬੋਲਣਾ ਜੀ। ਪ੍ਰਿਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਨਾਮ ਚਿਤ ਆਵੈ। ਨਾਮ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਗੁਰੂ ਖਾਲਸਾ ਸਾਹਿਬ ਜੀਓ, ਤਹਾਂ ਤਹਾਂ ਰਛ ਰਿਆਇਤ, ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ। ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾਂ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਬੋਲਣਾ ਜੀ। ਆਪ ਜੀ ਦੇ ਸਿੱਖਾਂ ਦਾ ਮਨ ਨੀਵਾ, ਮੱਤ ਉੱਚੀ, ਮੱਤ ਪੱਤ ਦੇ ਰਾਖੇ ਆਪ ਅਕਾਲ ਪੁਰਖ ਵਾਹਿਗੁਰੂ ਜੀਓ। ਹੇ ਅਕਾਲ ਪੁਰਖ, ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ, ਤਿਨ੍ਹਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ।
ਹੇ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ ਸੱਚੇ ਪਿਤਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ, ਦੋ ਜਹਾਨਾਂ ਦੇ ਵਾਲੀ, ਆਪ ਜੀਆਂ ਦਾ ਧੰਨਵਾਦ, ਸ਼ੁਕਰਾਨਾ। ਆਪ ਜੀਆਂ ਨੇ ਬੜੀ ਅਪਾਰ ਕਿਰਪਾ ਕੀਤੀ ਹੈ, ਜਿਸ ਮਹਿਰਾਮਤ ਸਦਕਾ ਸਤਿਗੁਰੂ ਦਾਤਾ ਜੀਓ, ਸ਼ਲੋਕ ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨਾ ਘਾਉ, ਖੇਤ ਜਮਾਂਦੇ ਸੂਰਮਾ ਆਵ ਜੂਝਣ ਕੋ ਦਾਉ। ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬਹੂ ਨ ਛਾਡੈ ਖੇਤ ਦੇ ਧਾਰਣੀ। ਸਮੂਹ ਸ਼ਹੀਦ ਸਿੰਘਾਂ ਦੀ ਯਾਦ ਨੂੰ ਸਮਰਪਿਤ ਸਤਿਗੁਰੂ ਦਾਤਾ ਜੀਓ, ਪਰਸੋਂ ਰੋਜ਼ ਤੋਂ ਲੈ ਕੇ ਆਪ ਜੀਆਂ ਦੇ ਪਾਵਨ ਪਵਿੱਤਰ ਅਸਥਾਨਾਂ ਤੇ ਸਮੂਹ ਨਗਰ ਨਿਵਾਸੀ ਪਿੰਡ ਸੇਖਾ ਲਾਂਗੜੀਆ ਪੱਤੀ ਅਤੇ ਸਮੂਹ ਢਿੱਲੋਂ ਗੋਤ ਪਰਿਵਾਰਾਂ ਵੱਲੋਂ ਆਪ ਜੀਆਂ ਦੀ ਪਾਵਨ ਪਵਿੱਤਰ ਯਾਦ ਨੂੰ ਮਨਾਉਂਦਿਆਂ ਹੋਇਆਂ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਇ ਜੀ ਕੇ ਸ੍ਰੀ ਅਖੰਡ ਪਾਠ ਪ੍ਰਾਰੰਭ ਕਰਵਾਏ ਸਨ ਸਤਿਗੁਰੂ ਦਾਤਾ ਜੀਓ। ਇਸ ਟਾਈਮ ਆਪ ਜੀ ਦੀ ਮਹਾਨ ਮਹਾਨ ਕਿਰਪਾ ਦਾ ਸਦਕਾ ਸਤਿਗੁਰੂ ਦਾਤਾ ਜੀਓ, ਗੁਰਬਾਣੀ ਆਦਿ ਤੋਂ ਮੱਧ, ਮੱਧ ਤੋਂ ਅੰਤ ਸੰਪੂਰਨ ਸਹਿਤ ਪੜ੍ਹੀ, ਭੋਗ ਪਾਏ ਗਏ। ਉਪਰੰਤ ਹਰੀ ਜਸ ਕਥਾ ਵਿਚਾਰਾਂ ਕੀਤੀਆਂ ਗਈਆਂ। ਪਾਤਸ਼ਾਹ ਜੀਓ, ਆਪ ਜੀ ਦੀ ਬਾਣੀ ਪੜ੍ਹਦਿਆਂ ਪਾਸੋਂ, ਸੇਵਾ ਕਰਦਿਆਂ ਪਾਸੋਂ ਅਤੇ ਸਮੁੱਚੀਆਂ ਸੇਵਾਵਾਂ ਨਿਭਾਉਂਦਿਆਂ ਪਾਸੋਂ ਹੋਈਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਖਿਮਾ ਬਖਸ਼ੋ ਦਾਤਾ ਜੀ। ਅੱਗੇ ਵਾਸਤੇ ਤੋਂ ਸੁੱਧ ਸਪਸ਼ਟ ਗੁਰਬਾਣੀ ਪੜ੍ਹਨ ਸੁਣਨ ਦੀ ਅਤੇ ਸੇਵਾ ਸਿਮਰਨ ਕਰਨ ਦੀ ਸਮਰੱਥਾ ਮਰਦਾਨੇ ਫਤਿਹ ਬਖਸ਼ਣੀ, ਸਰੀਰਕ ਦੇਹ ਅਰੋਗਤਾ ਤੰਦਰੁਸਤੀਆਂ ਬਖਸ਼ਣੀਆਂ, ਘਰਾਂ ਵਿੱਚ ਸੁਖ ਸ਼ਾਂਤੀ, ਏਕਤਾ, ਇਤਫਾਕ, ਪ੍ਰੇਮ ਪਿਆਰ ਬਖਸ਼ਣਾ ਸਤਿਗੁਰੂ ਦਾਤਾ ਜੀ। ਕੁਝ ਕੁ ਅਰਦਾਸਾਂ ਬੇਨਤੀਆਂ ਨੇ ਸਤਿਗੁਰੂ ਦਾਤਾ ਜੀ ਆਪ ਜੀ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਵਿਖੇ। ਧਰ ਜੀਅਰੇ ਏਕ ਟੇਕ ਤੂੰ ਲਾਹੇ ਵਿਡਾਨੀ ਆਸ। ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ। ਔਰ ਉਪਾਵ ਸਭ ਤਿਆਗਿਆ ਦਾਰੂ ਨਾਮ ਲਇਆ। ਤਾਪ ਪਾਪ ਸਭ ਮਿਟੇ ਰੋਗ ਸੀਤਲ ਮਨ ਭਇਆ ਦੇ ਮਹਾਵਾਕਾਂ ਅਨੁਸਾਰ ਸਤਿਗੁਰੂ ਦਾਤਾ ਜੀਓ, ਆਪ ਜੀਆਂ ਦਰ ਘਰ ਦੇ ਸੇਵਕ ਗੁਰਮੁਖ ਪਿਆਰੇ ਬੀਬੀ ਰਤਨਦੀਪ ਕੌਰ ਅਤੇ ਸਰਦਾਰ ਨਵਦੀਪ ਸਿੰਘ ਸਮੂਹ ਪਰਿਵਾਰ ਵੱਲੋਂ ਆਸਟ੍ਰੇਲੀਆ ਦੀ PR ਵਾਸਤੇ ਅਰਦਾਸ ਬੇਨਤੀ ਹੈ, ਸਤਿਗੁਰੂ ਦਾਤਾ ਜੀਓ ਪ੍ਰਵਾਨ ਕਰਨੀ। ਦੂਸਰਾ ਗੁਰਮੁਖ ਪਿਆਰੇ ਸਰਦਾਰ ਹਰਪ੍ਰੀਤ ਸਿੰਘ ਕੈਨੇਡਾ, ਸਰੀਰਕ ਦੇਹ ਅਰੋਗਤਾ ਤੰਦਰੁਸਤੀ ਵਾਸਤੇ ਅਰਦਾਸ ਬੇਨਤੀ ਹੈ, ਦਾਤਾ ਜੀ ਆਪ ਨੇ ਪ੍ਰਵਾਨ ਕਰਨੀ। ਸਰਦਾਰ ਬਲਜੀਤ ਸਿੰਘ ਕੈਨੇਡਾ ਸਮੂਹ ਪਰਿਵਾਰ ਵੱਲੋਂ ਸਤਿਗੁਰੂ ਦਾਤਾ ਜੀ ਅਰਦਾਸ ਬੇਨਤੀ ਹੈ, ਤੰਦਰੁਸਤੀਆਂ ਵਾਸਤੇ ਆਪ ਜੀ ਨੇ ਪ੍ਰਵਾਨ ਕਰਨੀ ਸਤਿਗੁਰੂ ਦਾਤਾ ਜੀਓ। ਸਰਦਾਰ ਜਪਨ ਸਿੰਘ ਕੈਨੇਡਾ, ਸਰੀਰਕ ਦੇਹ ਅਰੋਗਤਾ ਤੰਦਰੁਸਤੀਆਂ ਵਾਸਤੇ ਅਰਦਾਸ ਬੇਨਤੀ ਹੈ, ਦਾਤਾ ਜੀ ਆਪ ਜੀ ਨੇ ਪ੍ਰਵਾਨ ਕਰਨੀ।
ਬੀਬੀ ਮਹਿਕਦੀਪ ਕੌਰ ਕੈਨੇਡਾ, ਸਰਦਾਰ ਮਨਿੰਦਰ ਕੌਰ, ਸਤਿਗੁਰੂ ਦਾਤਾ ਜੀਓ, ਬੀਬੀ ਮਨਿੰਦਰ ਕੌਰ ਕੈਨੇਡਾ ਅਤੇ ਪ੍ਰਵਾਨ ਕੌਰ ਕੈਨੇਡਾ, ਸਮੂਹ ਪਰਿਵਾਰਾਂ ਵੱਲੋਂ ਅਰਦਾਸ ਬੇਨਤੀ ਹੈ, ਦਾਤਾ ਜੀ ਆਪ ਨੇ ਪ੍ਰਵਾਨ ਕਰਨੀ। ਮਾਤਾ ਸਤਿਗੁਰੂ ਦਾਤਾ ਜੀਓ, ਬੀਬੀ ਹਰਪ੍ਰੀਤ ਕੌਰ ਕੈਨੇਡਾ, ਸਮੂਹ ਪਰਿਵਾਰ ਵੱਲੋਂ ਤੰਦਰੁਸਤੀਆਂ ਵਾਸਤੇ ਅਰਦਾਸ ਬੇਨਤੀ ਹੈ, ਦਾਤਾ ਜੀ ਆਪ ਜੀ ਨੇ ਸਮੂਹ ਪਰਿਵਾਰਾਂ ਦੀਆਂ ਅਰਦਾਸਾਂ ਬੇਨਤੀਆਂ ਦਰ ਤੇ ਪ੍ਰਵਾਨ ਕਰਨੀਆਂ। ਕਿਰਪਾ ਕਰਨੀ ਸਤਿਗੁਰੂ ਦਾਤਾ ਜੀਓ, ਜਿਸ ਵੀ ਭਾਵਨਾਵਾਂ ਨੂੰ ਮੁੱਖ ਰੱਖਦਿਆਂ ਹੋਇਆਂ ਸਮੂਹ ਸੰਗਤਾਂ ਨੇ, ਪਰਿਵਾਰਾਂ ਨੇ ਆਪ ਜੀ ਦੇ ਗੁਰਬਾਣੀ ਦੇ ਓਟ ਆਸਰੇ ਲਈ ਸਤਿਗੁਰੂ ਦਾਤਾ ਜੀ, ਸੋ ਗੁਰਮੁਖ ਪਰਿਵਾਰ ਦੀਆਂ ਮਨੋ ਕਾਮਨਾਵਾਂ, ਭਾਵਨਾਵਾਂ ਗੁਰਮਤਿ ਅਨੁਸਾਰ ਪੂਰੀਆਂ ਕਰਨੀਆਂ। ਸਰੀਰਕ ਦੇਹ ਅਰੋਗਤਾ, ਤੰਦਰੁਸਤੀ ਬਖਸ਼ਣੀ ਦਾਤਾ ਜੀ ਆਪਣੀ ਕਿਰਪਾ ਕਰਨੀ। ਦੇਸਾਂ ਵਿਦੇਸਾਂ ਦੇ ਵਿੱਚ ਅੰਗ ਸੰਗ ਹੋ ਕੇ ਸਹਾਇਤਾ ਕਰਦੇ ਰਹਿਣਾ ਦਾਤਾ ਜੀ। ਬੱਚਿਆਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣੇ, ਵਿੱਦਿਆ ਦੀ ਦਾਤ ਬਖਸ਼ਣੀ, ਮਾਤਾ ਪਿਤਾ ਦੇ ਆਗਿਆਕਾਰੀ, ਦੇਸ਼ ਕੌਮ ਦੇ ਸੇਵਾਦਾਰ ਬਣਨਾ ਪਾਤਸ਼ਾਹ ਮਹਾਰਾਜ ਜੀ। ਮਾਲ ਡੰਗਰ ਅਤੇ ਫਸਲ ਵਾੜੀ ਵਿੱਚ ਸੁੱਖ ਸ਼ਾਂਤੀ ਵਰਤਾਉਣੀ ਸਤਿਗੁਰੂ ਦਾਤਾ ਜੀਓ। ਤਿੰਨੇ ਰੋਜ਼ ਜੋ ਵੀ ਸੰਗਤਾਂ ਨੇ ਆਪ ਜੀਆਂ ਦੇ ਪਾਵਨ ਪਵਿੱਤਰ ਲੰਗਰਾਂ ਮੰਦਰਾਂ ਦੀਆਂ ਤਨ ਮਨ ਧਨ ਦੇ ਨਾਲ ਸੇਵਾਵਾਂ ਕੀਤੀਆਂ, ਸਰਬੱਤ ਸੰਗਤਾਂ ਦੀਆਂ ਕੀਤੀਆਂ ਹੋਈਆਂ ਸੇਵਾਵਾਂ ਥਾਏ ਪਾਉਣੀਆਂ, ਖਜ਼ਾਨੇ ਭਰਪੂਰ ਕਰਨੇ, ਕਾਲ ਕੰਟਕ ਦੂਰ ਕਰਨੇ, ਪਾਤਸ਼ਾਹ ਗਰੀਬ ਨਵਾਜ ਜੀ ਆਪ ਨੇ ਕਿਰਪਾ ਕਰਨੀ। ਇਹਨਾਂ ਹੀ ਕਾਰਜਾਂ ਨੂੰ ਮੁੱਖ ਰੱਖਦਿਆਂ ਹੋਇਆਂ ਆਪ ਜੀ ਦੇ ਗੁਰਮੁਖ ਪਰਿਵਾਰਾਂ ਵੱਲੋਂ ਆਪ ਜੀ ਨੂੰ ਸੁੰਦਰ ਸੋਹਣੇ ਪੋਸ਼ਾਕੇ ਪਹਿਨਾਏ ਗਏ। ਆਪ ਜੀ ਨੇ ਅੰਗੀਕਾਰ ਕੀਤੇ ਨੇ ਗੁਰਮੁਖ ਪਰਿਵਾਰਾਂ ਦੇ। ਲੋਕ ਪਰਲੋਕ ਵਿੱਚ ਪੜਦੇ ਕਜਲੇ ਅੰਗ ਸੰਗ ਹੋ ਕੇ ਸਹਾਇਤਾ ਕਰਦੇ ਰਹਿਣਾ ਦਾਤਾ ਜੀਓ। ਜੋ ਵੀ ਸੰਗਤਾਂ ਨੇ ਸਤਿਗੁਰੂ ਦਾਤਾ ਜੀਓ ਭੋਗ ਸਮੇਂ ਆਪ ਜੀ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਦੀਆਂ ਹਾਜ਼ਰੀਆਂ ਭਰੀਆਂ, ਸਰਬੱਤ ਸੰਗਤਾਂ ਦੀਆਂ ਹਾਜ਼ਰੀਆਂ, ਤਿਲ ਫੁੱਲ ਭੇਟਾਵਾਂ ਦਰ ਤੇ ਪ੍ਰਵਾਨ ਕਰਨੀਆਂ। ਚੱਲਿਆ ਹੋਇਆ ਕਦਮ ਕਦਮ ਲੇਖੇ ਵਿੱਚ ਆਉਣਾ ਪਾਤਸ਼ਾਹ ਮਹਾਰਾਜ ਜੀ, ਆਪ ਦੀ ਹਜ਼ੂਰੀ ਅੰਦਰ ਤਿਹਾਵਲ ਕੜਾਹ ਪ੍ਰਸਾਦ ਜੀ ਕੀਆਂ ਦੇਗਾਂ ਸਜ ਕੇ ਹਾਜ਼ਰ ਹੋਈਆਂ। ਕਰੋ ਜੀ ਕਿਰਪਾ, ਭੋਗ ਲਾਵੋ ਅਨੇਕ ਪ੍ਰਕਾਰ ਭੋਜਨ ਬਹੁ ਕੀਏ ਬਹੁ ਵਿੰਜਨ ਮਿਸ਼ਟਾਈ। ਕਰੀ ਪਾਕਸਾਲ ਸੋਚ ਪਵਿੱਤਰਾ ਹੁਣ ਲਾਵੋ ਭੋਗ, ਹਰ ਰਾਇ ਲੱਗਿਆ ਭੋਗ ਆਪ ਜੀ ਦੀ ਰਸਨਾ ਲਾਇਕ ਹੋਵੇ, ਪਿਆਰੀ ਸੰਗਤ ਵਿੱਚ ਵਰਤੇ। ਜੋ ਜੀ ਛਕੇ ਸੋ ਆਪ ਜੀ ਦਾ ਪਵਿੱਤਰ ਨਾਮ ਵਾਹਿਗੁਰੂ ਵਾਹਿਗੁਰੂ ਜਪੇ। ਸਤਿਗੁਰੂ ਦਾਤਾ ਜੀ ਹੁਣ ਕਰੋ ਜੀ ਕਿਰਪਾ। ਪਾਵਨ ਪਵਿੱਤਰ ਹੁਕਮਨਾਮੇ ਸਾਹਿਬ ਬਖਸ਼ੋ, ਨਦਰ ਨਦਰ ਨਿਹਾਲ ਕਰੋ। ਹੁਕਮ ਤੇ ਚੱਲਣ ਦਾ ਬਲ ਬਖਸ਼ੋ। ਸਹੀ ਪਿਆਰਾਂ ਦਾ ਮੇਲ ਮਿਲਿਆ, ਜਿਨ੍ਹਾਂ ਮਿਲਿਆ ਆਪ ਜੀ ਦਾ ਪਵਿੱਤਰ ਨਾਮ ਚਿਤ ਆਵੇ। ਧੰਨ ਗੁਰੂ ਨਾਨਕ ਨਾਮ ਤੇਰੇ ਭਾਣੇ ਸਰਬੱਤ ਦਾ
ਭਲਾ। ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ। ਆਗਿਆ ਭਈ ਅਕਾਲ ਕੀ।
ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ। ਜੋ ਪ੍ਰਭ ਕੋ ਮਿਲਵੋ ਚਾਹੈ, ਖੋਜ ਸ਼ਬਦ ਮਨ ਰਾਜ ਕਰੇਗਾ ਖਾਲਸਾ। ਖੁਆਰ ਹੋਏ ਸਭ ਮਿਲੇਂਗੇ। ਵਾਹਿਗੁਰੂ ਨਾਮ ਜਹਾਜ ਹੈ। ਜੋ ਸਰਧਾ ਕਰ ਸੇਵਗੇ। ਉਠ ਗਈ ਸਭਾ ਮਲੇਛ ਕੀ ਕਰ ਕੂੜਾ ਪਾ। ਡੰਕਾ ਬੱਧਿਆ ਫਤਿਹ ਕਾ ਨੇਕ ਲੰਕ। ਨਾਨਕ ਗੁਰੂ ਗੋਬਿੰਦ ਸਿੰਘ ਜੀ। ਜਗਮਗ ਜੋਤ ਵਿਰਾਜ ਰਹੀ ਸ੍ਰੀ ਅਵਿਚਲ ਨਗਰ। ਖੰਡਾ ਜਾ ਕੇ ਹੱਥ ਮੈਂ। ਸੋ ਹਮਰੀ ਰੱਛਾ ਕਰੇ ਗੁਰ ਕਲਗੀਧਰ। ਸੋ ਹਮਰੀ ਰੱਛਾ ਕਰੇ ਗੁਰ ਕਲਗੀ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਬੰਧਕਾਂ ਵੱਲੋਂ ਮਾਨ ਸਨਮਾਨ ਕੀਤਾ ਜਾਣਾ ਹੈ। ਸੋ ਦਾਸ ਨਾਉਂ ਬੋਲੇਗਾ। ਸੋ ਬੇਨਤੀ ਹੈ ਸਭ ਤੋਂ ਪਹਿਲਾਂ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸੋ ਬੇਨਤੀ ਹੈ ਆਪਣੇ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ ਨੂੰ। ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਬੇਨਤੀ ਹੈ ਭਾਈ ਮੈਂਬਰ ਧੀਰ ਸਿੰਘ ਰਹਿਲ, ਬਲਵਿੰਦਰ ਸਿੰਘ ਗਿੱਲ, ਬੋਲੇ ਸੋ ਨਿਹਾਲ। ਸੋ ਬੇਨਤੀ ਹੈ ਪੰਚਾਇਤ ਮੈਂਬਰਾਂ ਨੂੰ ਭਾਈ ਧੀਰ ਸਿੰਘ ਰਹਿਲ, ਬਲਵਿੰਦਰ ਸਿੰਘ ਗਿੱਲ, ਰਾਜੂ ਸਿੰਘ ਤੱਖੇਕਾ, ਹੰਸਾ ਸਿੰਘ ਪੰਚਾਇਤ ਮੈਂਬਰ, ਬਿੰਦੂ ਸਿੰਘ ਪੰਚਾਇਤ ਮੈਂਬਰ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਕਿੰਦੀ ਸਿੰਘ ਮਾਨ, ਮਿੱਠੂ ਸਿੰਘ ਬੰਗਲਾ ਪੱਤੀ ਦੇ ਵਿੱਚੋਂ, ਸਿੰਦਰ ਸਿੰਘ ਸੰਗੇ ਕਾ, ਬੋਲੇ ਸੋ ਨਿਹਾਲ।
ਪਾਲੀ ਸਿੰਘ ਪੰਚਾਇਤ ਮੈਂਬਰ, ਜੋਧਾ ਸਿੰਘ ਪੰਚਾਇਤ ਮੈਂਬਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸੰਗਾਰਾ ਸਿੰਘ ਸਰਪੰਚ ਸਾਹਿਬ, ਬੋਲੇ ਸੋ ਨਿਹਾਲ। ਬੇਨਤੀ ਕਰਦੇ ਹਾਂ ਜੀ, ਸਰਦਾਰ ਸੰਗਾਰਾ ਸਿੰਘ ਸਰਪੰਚ ਕਮੇਟੀ ਦੇ ਪਾਸੋਂ ਆਪਣਾ ਗੁਰੂ ਘਰ ਦੀ ਬਖਸ਼ਿਸ਼ ਸਰੋਪਾ ਪ੍ਰਾਪਤ ਕਰੋ। ਬੋਲੇ ਸੋ ਨਿਹਾਲ। ਸਰਦਾਰ ਸਰਜੀਤ ਸਿੰਘ ਸਾਬਕਾ ਸਰਪੰਚ, ਬੋਲੇ ਸੋ ਨਿਹਾਲ। ਸਰਦਾਰ ਮੇਜਰ ਸਿੰਘ ਜੀ ਖਹਿਰਾ ਸਾਬਕਾ ਸਰਪੰਚ। ਬੋਲੇ ਸੋ ਨਿਹਾਲ। ਸਰਦਾਰ ਜਗਸੀਰ ਸਿੰਘ ਜੀ ਧਨੋਆ।
ਸਤਿ ਸ਼੍ਰੀ ਅਕਾਲ ਜੀ।
ਅੱਗੇ ਧੰਨਵਾਦ ਕੀਤਾ ਜਾਂਦਾ ਹੈ। ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਸਤਨਾਮ ਸਿੰਘ ਜੀ ਸਰਪੰਚ ਸਾਹਿਬ ਆ ਕੇ, ਸਰਪੰਚ ਸਤਨਾਮ ਸਿੰਘ ਸੇਖੋਂ ਨਿਹਾਲ। ਕਮੇਟੀ ਮੈਂਬਰ ਪੀਤਾ ਸਿੰਘ, ਗਿਰੀ ਸਿੰਘ, ਗਿਰੀ ਸੰਗੇਕਾ, ਸੈਕਟਰੀ ਭਾਈ ਮਣੀ, ਭੁਪਿੰਦਰ ਸਿੰਘ, 1100 ਰੁਪਈਆ ਗੁਰੂ ਕੇ ਲੰਗਰਾਂ ਵਾਸਤੇ ਭੇਜਿਆ ਗਿਆ ਹੈ। ਧੰਨਵਾਦ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬੇਨਤੀ ਹੈ ਭਾਈ ਬੱਬੂ ਸਿੰਘ, ਹਾਂ, ਪੰਡਤ ਕਰੋ। ਬੱਬੂ ਪੰਡਤ ਜੀ। ਬੋਲੇ ਸੋ ਨਿਹਾਲ। ਪਰ ਕਮੇਟੀ ਪਾਸੋਂ ਭਾਈ ਗੁਰੂ ਘਰ ਦੀ ਬਖਸ਼ਿਸ਼, ਸਤਿਗੁਰਾਂ ਦਾ ਆਸ਼ੀਰਵਾਦ। ਸਾਡੇ MLA ਸਾਹਿਬ ਸਰਦਾਰ ਕਾਲਾ ਸਿੰਘ ਢਿੱਲੋਂ ਵੱਲੋਂ 1100 ਰੁਪਈਆ ਗੁਰੂ ਕੇ ਲੰਗਰਾਂ ਵਾਸਤੇ ਭੇਜਿਆ ਗਿਆ ਹੈ। ਧੰਨਵਾਦ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਾਡੇ ਦਰਮਿਆਨ ਸਾਡੇ ਆਮ ਗੁਰੂ ਘਰ ਦਾ ਮਾਨ ਸਨਮਾਨ ਪ੍ਰਾਪਤ ਕਰੋ। ਬੋਲੇ ਸੋ ਨਿਹਾਲ। ਸੋ ਸਾਰੀ ਸੰਗਤ ਦਾ ਧੰਨਵਾਦ ਕੀਤਾ ਜਾਂਦਾ। ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਕੜਾਹ ਪ੍ਰਸਾਦ ਦੀ ਦੇਗ ਵਰਤ ਰਹੀ ਹੈ ਭਾਈ। ਦੇਗ ਤੋਂ ਉਪਰੰਤ ਸਾਰੀ ਸੰਗਤ ਨੇ ਗੁਰੂ ਕਾ ਲੰਗਰ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। ਬੋਲਦਿਆਂ ਤੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਭਾਈ, ਸੰਗਤ ਬਖਸ਼ਣਹਾਰ ਹੈ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ ਸਤਿ ਸ੍ਰੀ ਅਕਾਲ।
ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਤਾਂ ਨਹੀਂ ਗਈ?
ਬੋਲੇ ਸੋ ਨਿਹਾਲ।
ਇਹ ਮੈਂ ਚੈਨਲ ਤੇ ਵੀ ਪਾਉਂਗਾ।
ਨਾਲ ਦੀ ਨਾਲ ਹੀ ਪੈ ਜਾਣੀ ਅੱਜ?
ਇਹ ਸ਼ਾਮ ਨੂੰ ਐਡਿਟ ਕਰਕੇ ਪਾਉਂਗਾ।
ਕਿਹੜਾ ਹੈਗਾ ਆਪਣਾ ਚੈਨਲ?
PB19KTV।
ਮੇਰੀ ਪੈਨ ਡਰਾਈਵ ਵੀ ਬਣਾਉਂਗੇ ਨਾ?
ਹਾਂ, ਜੇ ਤੁਸੀਂ ਚਾਹੋ ਤਾਂ ਪੈਨ ਡਰਾਈਵ ਦੇ ਵਿੱਚ ਪਵਾ ਸਕਦੇ ਹੋ।
ਓਕੇ।
ਥੋੜਾ ਜਿਹਾ ਦੇ ਬਸ, ਪਾਣੀ ਪੀ ਜਾਓ।